ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡਾ Navneet Kitchen Vlog ਤੇ। ਸੋ ਅੱਜ ਅਸੀਂ ਇੱਕ ਰੈਸਪੀ ਲੈ ਕੇ ਆਏ ਆ, ਮਾਣੀ ਵੀ ਕਹਿ ਸਕਦੇ ਜੇ ਇਹਨੂੰ, ਗੜੰਬਾ ਵੀ ਕਹਿ ਸਕਦੇ, ਮਾਣੀ ਵੀ ਕਹਿ ਸਕਦੇ। ਸੋ ਇਹ ਜਿਹੜਾ ਆ ਕੱਚੀਆਂ ਅੰਬੀਆਂ ਦਾ ਬਣਦਾ ਹੈ, ਜਿਵੇਂ ਕਿ ਗਰਮੀ ਦਾ ਮੌਸਮ ਆ ਤੇ ਗਰਮੀ ਦੇ ਵਿੱਚ ਜਿਹੜੀ ਆ ਕਿ ਇਹਦੀ ਜਦੋਂ ਆਪਾਂ ਬਣਾ ਲੈਂਦੇ ਤੇ ਇਹਦੀ ਜਿਹੜੀ ਤਸੀਰ ਜਿਹੜੀ ਉਹ ਠੰਡੀ, ਉਸ ਤਰ੍ਹਾਂ ਤੇ ਕੱਚੀ ਅੰਬੀ ਜਿਹੜੀ ਆ ਉਹ ਗਰਮ ਹੀ ਉਹਨੂੰ ਮੰਨਿਆ ਜਾਂਦਾ। ਸੋ ਇਹ ਸਾਡੇ ਫਾਰਮ ਹਾਊਸ ਤੋਂ ਅੰਬੀਆਂ ਆਈਆਂ, ਤਕਰੀਬਨ ਦੂਸਰੇ ਤੀਸਰੇ ਦਿਨ ਆ ਜਾਂਦੀਆਂ, ਘਰੇ ਵੀ ਹੈਗੀਆਂ, ਬਾਹਰੋਂ ਵੀ ਆ ਜਾਂਦੀਆਂ। ਉਹ ਇਹ ਜਿਹੜੇ ਇਹ ਉਹ ਵਾਲੇ ਅੰਬ ਆ, ਜਿਵੇਂ ਹਵਾ ਆਉਂਦੀ ਉਹਦੇ ਨਾਲ ਡਿੱਗ ਜਾਂਦੇ ਆ। ਸੋ ਇਹਨਾਂ ਨੇ ਤੇ ਉਸ ਤਰ੍ਹਾਂ ਤੇ ਕਿੰਨੇ ਵੱਡੇ ਵੱਡੇ ਬਣਨਾ, ਤੇ ਇਹ ਨਿੱਕੀਆਂ ਨਿੱਕੀਆਂ ਹੀ ਅੰਬੀਆਂ ਸੀ। ਇਹ ਆਪਾਂ ਨਾ ਸਾਰੀਆਂ ਪਹਿਲਾਂ ਧੋ ਲਈਆਂ, ਧੋ ਕੇ ਤੇ ਇਹਨਾਂ ਨੂੰ ਆਪਣਾ ਇਹ ਉੱਪਰੋਂ ਜਿਹੜਾ ਸਿਰਕਾ ਲਾਤਾ ਇਹਦਾ, ਨਹੀਂ ਤੇ ਵੈਸੇ ਤਾਂ ਇਸ ਤਰ੍ਹਾਂ ਵੀ ਕਰ ਸਕਦੇ, ਪਰ ਉਹ ਵੱਡੀ ਵਾਲੀ ਜਿਹੜੀ ਹੁੰਦੀ ਹੈ ਨਾ, ਵੱਡੀਆਂ ਅੰਬੀਆਂ, ਇਹ ਹੈਗਾ ਛੋਟੀਆਂ ਅੰਬੀਆਂ ਦਾ, ਬਿਲਕੁਲ ਛੋਟੀ ਇੰਨੇ ਕੁ ਸਾਈਜ਼ ਦੀ ਜਿਹੜੀ ਅੰਬੀ ਹੁੰਦੀ ਹੈ, ਇੰਨੇ ਸਾਈਜ਼ ਵਾਲੀਆਂ ਅੰਬੀਆਂ ਦਾ ਅੱਜ ਅਸੀਂ ਬਣਾਉਣ ਲੱਗੇ ਹਾਂ ਮਾਣੀ। ਸੋ ਇਹ ਅੰਬਚੂਰ ਤੋਂ ਵੀ ਬਣ ਜਾਂਦਾ ਆ ਤੇ ਇਮਲੀ ਤੋਂ ਵੀ ਬਣ ਜਾਂਦਾ ਆ ਤੇ ਅੰਬਾਂ ਤੋਂ ਵੀ ਬਣ ਜਾਂਦਾ, ਤੇ ਅੱਜ ਅਸੀਂ ਬਣਾਉਣ ਲੱਗੇ ਅੰਬੀਆਂ ਦਾ ਮਾਣੀ। ਤੇ ਇਹਨੂੰ ਪਹਿਲਾਂ ਅੰਬੀਆਂ ਨੂੰ ਧੋ ਲਿਆ, ਛਿੱਲ ਲਿਆ ਤੇ ਫਿਰ ਜਿਹੜੇ ਆ ਪੀਸਿਸ ਵਿੱਚ ਕੱਟ ਲਿਆ ਤੇ ਇਹਦਾ ਬਣਾਉਣਾ ਆਪਾਂ ਹੁਣ ਮਾਣੀ। ਤੇ ਇਹ ਜਿਹੜੀਆਂ ਅੰਬੀਆਂ ਇਹਦੀ ਬਣਾਵਾਂਗੇ ਚਟਣੀ, ਥੋੜ੍ਹੀਆਂ ਜਿਹੀਆਂ ਪੱਕੀਆਂ, ਥੋੜ੍ਹੀਆਂ ਥੋੜ੍ਹੀਆਂ ਜਿਹੀਆਂ, ਤੇ ਇਹਨੂੰ ਅਸੀਂ ਬੜੇ ਸੌਖੇ ਤਰੀਕੇ ਨਾਲ ਬਣਾਉਣਾ, ਆਸਾਨ ਜਿਹੇ ਤਰੀਕੇ ਨਾਲ ਝਟਪਟ ਬਣ ਜਾਣਾ ਆ। ਤੇ ਗਰਮੀਆਂ 'ਚ ਤੁਹਾਨੂੰ ਪਤਾ ਕਿ ਦਿਲ ਕਰਦਾ ਕਿ ਦਾਲ ਚੌਲ ਮਾਣੀ ਖਾਈਏ। ਵੈਸੇ ਵੀ ਸਾਡੇ ਗੁਰਦਾਸਪੁਰ ਏਰੀਏ ਦੇ ਫੇਮਸ ਆ ਦਾਲ ਚੌਲ ਮਾਣੀ। ਸੋ ਆਪਾਂ ਅੱਜ ਬਣਾਉਣਾ ਦੁਪਹਿਰ ਦੀ ਰੋਟੀ 'ਚ। ਤੇ ਇਹਦੇ 'ਚ ਹੁਣ ਅਸੀਂ ਇਹਨੂੰ ਨਾ ਸੌਖਾ ਤਰੀਕਾ ਇਵੇਂ ਆ ਕਿ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦਾ ਨਾ ਪੇਸਟ ਬਣਾ ਲੈਣਾ, ਇਹਨੂੰ ਗ੍ਰਾਈਂਡ ਕਰ ਲੈਣਾ, ਬੜੇ ਹੀ ਆਸਾਨ ਜਿਹੇ ਤਰੀਕੇ ਨਾਲ ਬਣ ਜਾਣਾ ਹੈ। ਤੇ ਚਲੋ ਆਪਾਂ ਹੁਣ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਜਿਹੜਾ ਆ ਇਹਦਾ ਪੇਸਟ ਜਿਹਾ ਬਣਾ ਲੈਂਦੇ, ਗ੍ਰਾਈਂਡ ਕਰ ਲੈਂਦੇ ਇਹਨੂੰ। ਜੀ ਹੁਣ ਇਹਨੂੰ ਆਪਾਂ ਕਰ ਲੈਂਦੇ, ਇਹਦਾ ਪੇਸਟ ਜਿਹਾ ਬਣਾ ਲੈਂਦੇ। ਜੀ ਆਪਾਂ ਪੀਸ ਲਿਆ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਤੇ ਅੱਧਾ ਜਿਹੜਾ ਬਾਕੀ ਰਹਿੰਦਾ ਉਹ ਵੀ ਪੀਸ ਲੈਂਦੇ ਹਾਂ, ਜਿਹੜੀਆਂ ਅੰਬੀਆਂ ਰਹਿੰਦੀਆਂ ਥੋੜ੍ਹੀਆਂ ਜਿਹੀਆਂ, ਇਹਦਾ ਪੇਸਟ ਬਣਾ ਲਿਆ। ਕੜਾਹੀ ਅਸੀਂ ਰੱਖ ਲਈ ਤੇ ਹੁਣ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਦੋ ਕੁ ਚਮਚ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਸੋ ਕਈ ਵਾਰ ਤੇ ਬੜਾ ਉੱਤੇ ਤਰਦਾ ਫਿਰਦਾ ਹੁੰਦਾ, ਪਰ ਮੈਂ ਜਿਹੜਾ ਥੋੜ੍ਹਾ ਜਿਹਾ ਹੀ ਪਾ ਰਹੀ ਹਾਂ। ਸੋ ਇਹਦੇ 'ਚ ਪਾ ਦਾਂਗੇ ਹੁਣ ਮੇਥਰੇ, ਇੱਕ ਚਮਚ ਮੇਥਰੇ, ਤੇ ਇਹਨਾਂ ਨੂੰ ਆਪਾਂ ਜਿਹੜਾ ਹਲਕਾ ਜਿਹਾ ਪਕਾਉਣਾ, ਬਹੁਤੇ ਸਾੜ ਹੀ ਨਹੀਂ ਲੈਣੇ, ਥੋੜ੍ਹੇ ਜਿਹੇ।
ਹਲਕੇ ਜਿਹੇ ਭੁੱਜ ਗਏ, ਇਹਨਾਂ ਚੋਂ ਭੁੱਜਣ ਦੀ ਸਮੈਲ ਆ ਰਹੀ ਹੈ। ਹੁਣ ਆਪਾਂ ਇਹਦੇ 'ਚ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਨਹੀਂ, ਮਤਲਬ ਆਪਾਂ ਜੇ ਤਿੱਖਾ ਖਾਂਦੇ ਤਾਂ ਜ਼ਿਆਦਾ ਪਾ ਲਓ। ਮੈਂ ਵੈਸੇ ਥੋੜ੍ਹੀ ਜਿਹੀ ਪਾਈ ਕਿਉਂਕਿ ਆਪਾਂ ਜਿਹੜਾ ਬਹੁਤ ਘੱਟ ਖਾਂਦੇ ਹਾਂ ਮਿਰਚ ਮਸਾਲਾ। ਹਲਦੀ ਪਾ ਦਿੱਤੀ, ਵਿੱਚ ਪਾ ਦੇਣਾ ਨਮਕ ਜਿੰਨਾ ਕੁ ਤੁਹਾਡਾ ਹੈਗਾ ਆ ਅੰਬ ਵਗੈਰਾ। ਅਤੇ ਹੁਣ ਆਪਾਂ ਜਿਹੜਾ ਪਲਪ ਬਣਾ ਕੇ ਰੱਖਿਆ ਸੀ ਅੰਬੀਆਂ ਦਾ, ਉਹ ਐਡ ਕਰ ਦੇਣਾ। ਇਹਦੇ 'ਚ ਪਾ ਦਾਂਗੇ ਪਾਣੀ। ਲਓ ਜੀ, ਇਹ ਪਾ ਦਿੱਤਾ ਪਾਣੀ ਅਤੇ ਹੁਣ ਆਪਾਂ ਇਹਨੂੰ ਜਿਹੜਾ ਚੰਗੀ ਤਰ੍ਹਾਂ ਪਕਾ ਲਾਂਗੇ। ਸੋ ਇਹਨੂੰ ਤੁਸੀਂ ਹੋਰ ਵੀ ਪਤਲਾ ਕਰ ਸਕਦੇ, ਜਿਵੇਂ ਦਾ ਤੁਸੀਂ ਖਾਣਾ ਆ ਉੱਦਾਂ ਦਾ। ਕਈਆਂ ਨੂੰ ਪਤਲਾ ਪਸੰਦ ਹੁੰਦਾ ਹੈ, ਕਈਆਂ ਨੂੰ ਜਿਹੜਾ ਆ ਥੋੜ੍ਹਾ ਥਿੱਕ ਜਿਹਾ। ਲਓ ਜੀ, ਇਹਦੇ 'ਚ ਪਾਵਾਂਗੇ ਗੁੜ, ਜਿੰਨਾ ਖੱਟਾ ਮਿੱਠਾ ਜਿਹਾ ਕਰਨਾ ਉਹਦੇ ਹਿਸਾਬ ਨਾਲ ਪਾ ਲਓ। ਅਤੇ ਇਹਦੇ 'ਚ ਤੁਸੀਂ ਸੌਂਫ ਵੀ ਪਾ ਸਕਦੇ ਜੇ। ਇਹਨੂੰ ਫੇਰ ਆਪਾਂ ਦੋ ਤਿੰਨ ਮਿੰਟ ਪਕਾ ਲਾਂਗੇ ਅਤੇ ਬਸ ਜਿਹੜਾ ਮਾਣੀ ਬਣ ਕੇ ਤਿਆਰ ਆ ਅੰਬੀਆਂ ਦਾ। ਇੱਕ ਗੱਲ ਦਾ ਧਿਆਨ ਰੱਖਿਓ ਕਿ ਜਿਹੜੀਆਂ ਅੰਬੀਆਂ ਪੂਰੀਆਂ ਪ੍ਰੋਪਰ ਛਿੱਲ ਦਿਓ ਅਤੇ ਜਿਹੜਾ ਲੈ ਲਓ ਦਾਲ ਨਹੀਂ ਰੁਕਣ ਮੇਰੀ। ਅੰਬੀਆਂ ਨੂੰ ਜਿਹੜਾ ਚੰਗੀ ਤਰ੍ਹਾਂ ਛਿੱਲ ਲਿਓ, ਗਰੀਨ ਵਾਲਾ ਜਿਹੜਾ ਉਹਦਾ ਪਾਰਟ ਆ ਪੂਰਾ ਲੱਥ ਜੇ ਅਤੇ ਵਿੱਚੋਂ ਵਾਈਟ ਨਿਕਲੇ ਅਤੇ ਫੇਰ ਹੀ ਉਹਨੂੰ ਜਿਹੜਾ ਕ੍ਰਸ਼ ਕਰਿਓ, ਨਹੀਂ ਤੇ ਜੇ ਥੋੜ੍ਹਾ ਬਹੁਤਾ ਵੀ ਗਰੀਨ ਰਹਿ ਗਿਆ ਅਤੇ ਉਹਦੇ ਨਾਲ ਜਿਹੜੀ ਆ ਮਾਣੀ ਜਿਹੜੀ ਥੋੜ੍ਹੀ ਕੌੜੀ ਬਣੂਗੀ। ਸੋ ਇਹ ਛਿੱਲਣ ਲੱਗਿਆ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖ ਲਿਓ। ਸੋ ਆਪਾਂ ਹੁਣ ਕਰਦੇ ਇਹਨੂੰ ਸਰਵ, ਖਾਂਦੇ ਹਾਂ ਸਾਰੇ ਜਣੇ ਕਿਵੇਂ ਦਾ ਬਣਿਆ। ਨਾਲ ਬਣਾਵਾਂਗੇ ਚੌਲ। ਇੱਧਰ ਬਣ ਗਈ ਛੋਲਿਆਂ ਦੀ ਦਾਲ, ਦਾਲ ਚੌਲ ਮਾਣੀ ਸਾਡਾ ਸਾਰਿਆਂ ਦਾ ਫੇਵਰਟ।
ਜੀ ਮੈਂ ਗਈ ਸੀ ਗੁਰਦੁਆਰਾ ਸਾਹਿਬ ਤੇ ਮੈਂ ਕਿਹਾ ਆਉਂਦਿਆਂ ਹਨਾ ਇਕੱਠੇ ਖਾਵਾਂਗੇ ਆਪਾਂ ਸਾਰੇ ਜਣੇ। ਤੇ ਮੈਂ ਗੁਰਦੁਆਰਾ ਸਾਹਿਬ ਗਈ ਤੇ ਆਉਂਦਿਆਂ ਨੂੰ ਸਭ ਨੇ ਤਕਰੀਬਨ ਫੁਲਕਾ ਖਾ ਹੀ ਲਿਆ ਆ। ਤੇ ਦੋ ਡੋਂਗੇ ਬਣੇ ਸੀ, ਦੋਨਾਂ ਚੋਂ ਆ ਮੇਰੇ ਕੋਲ ਇੱਕ ਰਹਿ ਗਿਆ, ਇੱਕ ਫਿਨਿਸ਼ ਹੋ ਗਿਆ। ਸੋ ਅਸੀਂ ਤੇ ਕਾਫੀ ਇਹਨੂੰ ਤੁਸੀਂ ਪਾਣੀ 'ਚ ਪਾ ਕੇ ਇੰਝ ਵੀ ਪੀ ਸਕਦੇ ਜੇ, ਬੜੀ ਸਵਾਦ ਲੱਗਦੀ ਆ। ਸੋ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਆਹ ਜਿਹੜੇ ਮੌਸਮ 'ਚ ਤੁਹਾਨੂੰ ਪਤਾ ਕਿ ਕਾਫੀ ਅੰਬੀਆਂ ਹਨਾ ਇਸ ਤਰ੍ਹਾਂ ਹੀ ਹਵਾ ਦੇ ਨਾਲ ਹੀ ਕਿੰਨੀਆਂ ਡਿੱਗ ਜਾਂਦੀਆਂ, ਜੇ ਕਿਸੇ ਦੇ ਘਰ 'ਚ ਹੈਗੀਆਂ ਜਾਂ ਬਾਜ਼ਾਰ 'ਚ ਬਥੇਰੀਆਂ ਮਿਲ ਜਾਂਦੀਆਂ। ਸੋ ਤੁਸੀਂ ਬਣਾ ਸਕਦੇ ਜੇ। ਸੋ ਰੈਸਪੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।